ਹਰਿਆਣਾ ਦੇ ਵਿੱਚੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਹਰਿਆਣਾ ਦੇ ਸੋਨੀਪਤ 'ਚ ਕਰੀਬ 2000 ਲੋਕਾਂ ਤੋਂ 7 ਕਰੋੜ ਰੁਪਏ ਦੀ ਜਿਹੜਾ ਧੋਖਾਧੜੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਇਹਨਾਂ ਵਿੱਚੋਂ ਬਿਜਲੀ ਦੇ ਬਿੱਲ ਕਟਾਉਣ ਅਤੇ ਸਬਸਿਡੀ ਦੇਣ ਦੇ ਬਹਾਨੇ 1600 ਲੋਕਾਂ ਨੂੰ vidhyut mitra card ਵੇਚੇ ਗਏ। ਇਸ ਸਕੂਟੀ ਦੇ ਨਾਂ ਤੇ 335 ਲੋਕਾਂ ਤੋਂ ਨਿਵੇਸ਼ ਕਰਵਾਇਆ ਗਿਆ ਸੀ ਤੇ ਇਸ ਤੋਂ ਇਲਾਵਾ ਸੋਨੀਪਤ ਜ਼ਿਲ੍ਹੇ 'ਚ ਏਜੰਸੀ ਦਿਵਾਉਣ ਦੇ ਬਹਾਨੇ ਇੱਕ ਵਿਅਕਤੀ ਤੋਂ ਕਰੋੜਾਂ ਰੁਪਏ ਹੜੱਪ ਲੈ ਗਏ। 7 ਕਰੋੜ ਰੁਪਏ ਲੈ ਕੇ ਕੰਪਨੀ ਦੇ ਨਾਲ ਜੁੜੇ ਇਹ ਲੋਕ ਅਚਾਨਕ ਗਾਇਬ ਹੋ ਜਾਂਦੇ ਨੇ ਤੇ ਪੁਲਿਸ ਨੇ 10 ਵਿਅਕਤੀਆਂ ਦੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਤੇ ਜਾਂਚ ਜਿਹੜੀ ਜਾਰੀ ਹੈ। ਸੋਨੀਪਤ ਦੇ ਵਿਕਾਸ ਨਗਰ ਦੇ ਰਹਿਣ ਵਾਲੇ ਬਜਿੰਦਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਹ ਨਵੰਬਰ 2022 ਦੇ ਵਿੱਚ ਪਾਣੀਪਤ ਵਿੱਚ ਬਜਿੰਦਰ ਨੂੰ ਮਿਲਿਆ ਸੀ ਤੇ ਉਸਨੇ ਆਪਣੇ ਆਪ ਨੂੰ ਪੂਰੇ ਹਰਿਆਣਾ ਦੇ ਲਈ Hindustan Energy Savers Private Limited ਦਾ ਡੀਲਰ ਦੱਸਿਆ ਸੀ। ਇਸ ਤੋਂ ਬਾਅਦ ਉਹ ਗੁਰੂਗ੍ਰਾਮ ਦੇ ਸੋਨਾ ਰੋਡ ਤੇ ਲੈ ਗਿਆ ਤੇ ਆਸ਼ੂ ਜੈਨ ਉਰਫ ਆਸ਼ੀਸ਼ ਵਾਸੀ ਪਾਣੀਪਤ ਵੀ ਉਸ ਦੇ ਨਾਲ ਸੀ। ਉਸਨੇ ਦੱਸਿਆ ਕਿ ਉਹ ਇਲੈਕਟ੍ਰਿਕ ਸਕੂਟਰ ਅਤੇ vidhyut mitra card ਦਾ ਕਾਰੋਬਾਰ ਕਰਦਾ ਹੈ। ਬਜਿੰਦਰ ਦਾ ਕਹਿਣਾ ਹੈ ਕਿ ਬਿਨਾਂ ਕੋਈ ਸੱਚ ਦੱਸੇ ਲੋਕਾਂ ਨੇ ਉਸ ਨੂੰ ਸੋਨੀਪਤ ਦਾ ਡੀਲਰ ਬਣਾਉਣ ਦੇ ਨਾਂ ਤੇ Hindustan Energy Savers Private Limited ਦੇ ਖਾਤੇ 'ਚ 4,01,000 ਰੁਪਏ ਦੀ ਧੋਖਾਧੜੀ ਕੀਤੀ ਹੈ। 3-4 ਮਹੀਨਿਆਂ ਬਾਅਦ ਓਜ਼ੋਨ ਮਿੱਤਰਾ ਨੇ ਇਲੈਕਟ੍ਰਿਕ ਸਕੂਟਰ ਦੀ ਡੀਲਰਸ਼ਿਪ ਲਈ ਕੰਪਨੀ ਦੇ ਵਿੱਚ 4,01,000 ਰੁਪਏ ਹੋਰ ਜਮ੍ਹਾਂ ਕਰਵਾਏ। ਬਜਿੰਦਰ ਨੇ ਦੋਸ਼ ਲਾਇਆ ਕਿ ਹੁਣ ਇਹ ਵਿਅਕਤੀ ਅਚਾਨਕ ਲਾਪਤਾ ਹੋ ਗਏ ਤੇ ਉਹਨਾਂ ਦੇ ਕੋਲੋਂ 7 ਕਰੋੜ ਰੁਪਏ ਖੋਹ ਲੈ ਗਏ। ਥਾਣਾ ਬੈਲਗੜ੍ਹ ਦੇ ਏਐਸਆਈ ਸੰਦੀਪ ਕੁਮਾਰ ਨੇ ਦੱਸਿਆ ਕਿ ਥਾਣਾ ਬੈਲਗੜ੍ਹ ਦੇ ਵਿੱਚ 10 ਵਿਅਕਤੀਆਂ ਦੇ ਖਿਲਾਫ ਧਾਰਾ 406, 400, 120 ਬੀ ਆਈਪੀਸੀ ਤਹਿਤ ਕੇਸ ਦਰਜ ਕੀਤਾ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹਰਿਆਣਾ ਦੇ ਵਿੱਚੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਹਰਿਆਣਾ ਦੇ ਸੋਨੀਪਤ 'ਚ ਕਰੀਬ 2000 ਲੋਕਾਂ ਤੋਂ 7 ਕਰੋੜ ਰੁਪਏ ਦੀ ਜਿਹੜਾ ਧੋਖਾਧੜੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਇਹਨਾਂ ਵਿੱਚੋਂ ਬਿਜਲੀ ਦੇ ਬਿੱਲ ਕਟਾਉਣ ਅਤੇ ਸਬਸਿਡੀ ਦੇਣ ਦੇ ਬਹਾਨੇ 1600 ਲੋਕਾਂ ਨੂੰ vidhyut mitra card ਵੇਚੇ ਗਏ। ਇਸ ਸਕੂਟੀ ਦੇ ਨਾਂ ਤੇ 335 ਲੋਕਾਂ ਤੋਂ ਨਿਵੇਸ਼ ਕਰਵਾਇਆ ਗਿਆ ਸੀ ਤੇ ਇਸ ਤੋਂ ਇਲਾਵਾ ਸੋਨੀਪਤ ਜ਼ਿਲ੍ਹੇ 'ਚ ਏਜੰਸੀ ਦਿਵਾਉਣ ਦੇ ਬਹਾਨੇ ਇੱਕ ਵਿਅਕਤੀ ਤੋਂ ਕਰੋੜਾਂ ਰੁਪਏ ਹੜੱਪ ਲੈ ਗਏ। 7 ਕਰੋੜ ਰੁਪਏ ਲੈ ਕੇ ਕੰਪਨੀ ਦੇ ਨਾਲ ਜੁੜੇ ਇਹ ਲੋਕ ਅਚਾਨਕ ਗਾਇਬ ਹੋ ਜਾਂਦੇ ਨੇ ਤੇ ਪੁਲਿਸ ਨੇ 10 ਵਿਅਕਤੀਆਂ ਦੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਤੇ ਜਾਂਚ ਜਿਹੜੀ ਜਾਰੀ ਹੈ। ਸੋਨੀਪਤ ਦੇ ਵਿਕਾਸ ਨਗਰ ਦੇ ਰਹਿਣ ਵਾਲੇ ਬਜਿੰਦਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਹ ਨਵੰਬਰ 2022 ਦੇ ਵਿੱਚ ਪਾਣੀਪਤ ਵਿੱਚ ਬਜਿੰਦਰ ਨੂੰ ਮਿਲਿਆ ਸੀ ਤੇ ਉਸਨੇ ਆਪਣੇ ਆਪ ਨੂੰ ਪੂਰੇ ਹਰਿਆਣਾ ਦੇ ਲਈ Hindustan Energy Savers Private Limited ਦਾ ਡੀਲਰ ਦੱਸਿਆ ਸੀ। ਇਸ ਤੋਂ ਬਾਅਦ ਉਹ ਗੁਰੂਗ੍ਰਾਮ ਦੇ ਸੋਨਾ ਰੋਡ ਤੇ ਲੈ ਗਿਆ ਤੇ ਆਸ਼ੂ ਜੈਨ ਉਰਫ ਆਸ਼ੀਸ਼ ਵਾਸੀ ਪਾਣੀਪਤ ਵੀ ਉਸ ਦੇ ਨਾਲ ਸੀ। ਉਸਨੇ ਦੱਸਿਆ ਕਿ ਉਹ ਇਲੈਕਟ੍ਰਿਕ ਸਕੂਟਰ ਅਤੇ vidhyut mitra card ਦਾ ਕਾਰੋਬਾਰ ਕਰਦਾ ਹੈ। ਬਜਿੰਦਰ ਦਾ ਕਹਿਣਾ ਹੈ ਕਿ ਬਿਨਾਂ ਕੋਈ ਸੱਚ ਦੱਸੇ ਲੋਕਾਂ ਨੇ ਉਸ ਨੂੰ ਸੋਨੀਪਤ ਦਾ ਡੀਲਰ ਬਣਾਉਣ ਦੇ ਨਾਂ ਤੇ Hindustan Energy Savers Private Limited ਦੇ ਖਾਤੇ 'ਚ 4,01,000 ਰੁਪਏ ਦੀ ਧੋਖਾਧੜੀ ਕੀਤੀ ਹੈ।
3-4 ਮਹੀਨਿਆਂ ਬਾਅਦ ਓਜ਼ੋਨ ਮਿੱਤਰਾਂ ਨੇ ਇਲੈਕਟ੍ਰਿਕ ਸਕੂਟਰ ਦੀ ਡੀਲਰਸ਼ਿਪ ਲਈ ਕੰਪਨੀ ਦੇ ਵਿੱਚ 4,01,000 ਰੁਪਏ ਹੋਰ ਜਮ੍ਹਾਂ ਕਰਵਾਏ। ਬਜਿੰਦਰ ਨੇ ਦੋਸ਼ ਲਾਇਆ ਕਿ ਹੁਣ ਇਹ ਵਿਅਕਤੀ ਅਚਾਨਕ ਲਾਪਤਾ ਹੋ ਗਏ ਹਨ ਤੇ ਉਹਨਾਂ ਦੇ ਕੋਲੋਂ 7 ਕਰੋੜ ਰੁਪਏ ਖੋਹ ਲਏ ਗਏ। ਥਾਣਾ ਬੈਲਗੜ੍ਹ ਦੇ ਏਐਸਆਈ ਸੰਦੀਪ ਕੁਮਾਰ ਨੇ ਦੱਸਿਆ ਕਿ ਥਾਣਾ ਬੈਲਗੜ੍ਹ ਦੇ ਵਿੱਚ 10 ਵਿਅਕਤੀਆਂ ਦੇ ਖਿਲਾਫ ਧਾਰਾ 406, 400, 120 ਬੀ ਆਈਪੀਸੀ ਤਹਿਤ ਕੇਸ ਦਰਜ ਕੀਤਾ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।